ਇਧਰਲੇ ਪਾਸੇ।
ਡਿੱਕੀ ਜਾਂਦੀ ਤੜਕੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਪੁੱਤ, ਠੀਕ ਹੈ?
ਹਾਂ, ਠੀਕ ਆ, ਤੂੰ ਠੀਕ ਆ?
ਹਾਂ, ਠੀਕ ਹੈ, ਵਧੀਆ ਹੈ। ਹੋਰ ਸਾਰੇ ਠੀਕ ਹੈ ਨਾ?
ਸਾਰੇ ਠੀਕ ਆ।
ਸੰਦੀਪ ਵਰਗੇ।
ਇਨਫੈਕਸ਼ਨ ਹੋ ਗਈ ਸੀ ਬਾਈ ਮਾਤਾ ਨੂੰ, ਤੇ ਜਦੋਂ ਇਨਫੈਕਸ਼ਨ ਹੋਈ ਨਾ, ਪਤਾ ਕੀ ਕਹਿੰਦੀ ਹੁੰਦੀ ਆ ਫੋਨ ਤੇ? ਫੈਕਸ਼ਨ ਹੋਈ ਪਈ ਆ ਮੈਨੂੰ। ਠੀਕ ਆ ਹੁਣ ਇਨਫੈਕਸ਼ਨ?
ਹਾਂ, ਵਧੀਆ ਪੁੱਤ। ਸੰਦੀਪ ਨੂੰ ਲਿਆਉਂਦਾ ਇਹਨੂੰ।
ਹਾਂ, ਆਉਣਗੇ, ਸਾਰੇ ਹੀ ਆਉਣਗੇ, ਸਾਰੇ ਹੀ ਆਉਣਗੇ। ਅੱਡਾ ਕਿਹੜਾ ਇਹ?
ਰੋਹਤਕ।
ਰੋਹਤਕ। ਠੀਕ ਆ, ਧਿਆਨ ਰੱਖੀ। ਵੈਸੇ ਤਾਂ ਤੈਨੂੰ ਲੁਧਿਆਣੇ ਤਾਰਨਾ ਸੀਗਾ, ਚੱਲ ਰੋਹਤਕ ਤਾਰ ਦਿੰਨੇ ਆਗੇ, ਕੋਈ ਗੱਲ ਨਹੀਂ।
ਆ ਥੋੜਾ ਹੈਗਾ, ਮੈਂ ਕਿਹਾ ਚੱਲ ਵਲੋਗ ਬਣਾ ਲਾਂਗੇ।
ਠੀਕ ਹੈ, ਠੀਕ ਹੈ।
2 ਘੰਟਿਆਂ ਦੀ ਨੀਂਦ ਪੂਰੀ ਹੈ ਜੀ।
ROK Rohtak. Bathinda junction ਜੀ। ਅੱਜ 18 ਜੁਲਾਈ, ਦਿਨ ਸ਼ੁੱਕਰਵਾਰ ਆਗਾ ਤੇ ਟਾਈਮ 9 ਵੱਜ ਗਏ ਆ ਸਵੇਰ ਦੇ। ਰਾਤ 10 ਕੁ ਵਜੇ ਆਪਾਂ ਬਾਈ 10, 10:30 ਆ ਟ੍ਰੇਨ 'ਚ ਚੜ੍ਹੇ ਸੀਗੇ ਤੇ ਸਾਰੀ ਰਾਤ ਇਹਦੇ ਵਿੱਚ ਦੀ ਟੁਕ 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 ਸੌਂਦੇ ਸੌਂਦੇ ਬਠਿੰਡੇ ਪਹੁੰਚ ਗਏ ਆ। 671 ਕਿਲੋਮੀਟਰ ਦਾ ਸਫ਼ਰ ਕਰਕੇ ਬਾਈ ਆਪਾਂ ਸਾਰੀ ਰਾਤ 'ਚ ਬਠਿੰਡੇ ਆ ਗਏ ਆ। ਤੇ ਇਹ ਬਾਈ ਜੀ ਮੱਧ ਪ੍ਰਦੇਸ਼ ਤੋਂ ਸਿੱਧਾ punjab 'ਚ ਆ ਗਏ ਆ, ਜ਼ਿਲ੍ਹਾ ਬਠਿੰਡੇ। ਚੱਲਦੇ ਆਂ ਬਾਈ ਅੱਜ ਫਿਰ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਪਣਾ ਜ਼ਰੂਰੀ ਕੰਮ ਆ ਬੈਂਕ ਦਾ, ਜਿਹਦੇ ਕਰਕੇ ਆਪਾਂ ਆਏ ਆਂਗੇ ਏਡੀ ਦੂਰੋਂ, ਵਾਪਸ ਆਉਣਾ ਪਿਆ ਆਪਾਂ ਨੂੰ। ਤੇ ਭੁੱਚੋ ਮੰਡੀ ਜਾਵਾਂਗੇ, ਇੱਥੋਂ ਹੈਗਾ ਗਾ 15-18 ਕਿਲੋਮੀਟਰ। ਪਿੰਡ ਵੀ ਆਪਣਾ ਇੰਨਾ ਕੀ ਆ, ਭੁੱਚੋ ਮੰਡੀ ਦੇ ਨਾਲ ਹੀ ਪੈ ਜਾਂਦਾ ਗਾ। ਤੇ ਉਹ ਕੰਮ ਅੱਜ ਹੋ ਜੇ ਤਾਂ ਵਧੀਆ ਬਾਈ ਆਪਣਾ ਬੈਂਕ ਵਾਲਾ, ਤੇ ਫਿਰ ਆਪਾਂ ਆਪਣਾ ਘਰ ਵਾਰ ਦਿਖਾਵਾਂਗੇ ਅੱਜ ਬਾਈ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਸਾਰਾ ਆਸਾ ਪਾਸਾ ਪਿੰਡ ਵੀ ਚੱਲਾਂਗੇ, ਕੀ ਗੱਲਬਾਤ ਆ ਹਨਾ। ਬਲੌਗ ਦੇ ਨਾਲ ਤੁਸੀਂ ਜਰੂਰ ਅੱਜ ਬਣੇ ਰਹੋ। ਤੇ ਚੱਲਦੇ ਆਂ, ਚਾਹ ਪੀ ਲਈਏ ਇੱਥੋਂ ਆਸੇ ਪਾਸੋਂ ਬਠਿੰਡੋਂ ਕੈੜੀ ਜੀ, ਫਿਰ ਬੱਸ ਬੁੱਸ ਲੱਭਦੇ ਆਂ ਪਿੰਡ ਵਾਲੀ।
ਇਹ ਆ ਗਿਆ ਬਾਈ ਬਠਿੰਡੇ ਦਾ ਮਾਲ ਰੋਡ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਊ ਹਨਾ, ਇੱਥੇ ਸਾਰੇ ਬਾਈ ਆਏ ਹੋਣਗੇ, ਕੀ ਕਹਿਣਾ ਕੋਈ ਦੂਰ ਵਾਲਾ ਨਾ ਆਇਆ ਹੋਵੇ। ਤੇ ਇੱਥੇ ਬਾਈ ਆ ਸਾਰੀਆਂ ਦੁਕਾਨਾਂ ਹੀ ਮਿਲ ਜਾਂਦੀਆਂ ਜਿੱਥੋਂ ਮਹਿੰਗੇ ਲੀੜਾ ਲੱਤਾ ਮਿਲਦਾ ਸਾਰਾ ਕੁਝ, ਬੂਟ ਬਾਟ। ਆਪਾਂ ਬਾਈ ਜਿਹੜੀ ਦੁਕਾਨ ਤੇ ਕੰਮ ਕਰਦੇ ਸੀ, ਮਤਲਬ ਜਿਹੜੀ ਕੰਪਨੀ 'ਚ ਕੰਮ ਕਰਦੇ ਸੀ, ਉਹ ਆ ਗਈ ਵਾਹ ਕਾਲੇ ਕੰਪਨੀ ਇਹ ਆ ਬਾਈ, ਇਹ ਬਠਿੰਡੇ ਆ। ਆਪਾਂ ਆਊਟਲੈਟ ਦੇ ਵਿੱਚ ਕੰਮ ਕਰਦੇ ਸੀਗੇ ਇੱਥੋਂ, ਜਿਹੜਾ ਹਜੇ ਮਤਲਬ ਉਹ ਭੁੱਚੋ ਮੰਡੀ ਦੇ ਨੇੜੇ ਪੈ ਜਾਂਦਾ, ਬਠਿੰਡਾ ਬਰਨਾਲਾ ਰੋਡ ਤੇ ਆਊਟਲੈਟ ਆ ਜਿਹੜਾ ਉੱਥੇ। ਇਹ ਬਠਿੰਡੇ ਆ ਉਹਨਾਂ ਦਾ ਬ੍ਰਾਂਚਾਂ ਜਿਵੇਂ ਵੱਧ ਸ਼ਹਿਰਾਂ 'ਚ ਹੁੰਦੀਆਂ, ਦੂਜੇ ਤੋਂ ਦੂਜੇ ਸ਼ਹਿਰ 'ਚ ਐ ਉਸ ਲੋਟ ਆ ਗਈ ਗੱਲਬਾਤ। ਤੇ ਹੁਣ ਆਪਾਂ ਜਾਈ ਜਾਂਦੇ ਆ ਫੌਜੀ ਚੌਂਕ ਕਣੀ, ਉੱਥੋਂ ਬੱਸ ਫੜਾਂਗੇ ਪਿੰਡ ਵਾਲੀ ਸਿੱਧੀ। ਪਰ ਉਹ ਪਿੰਡ ਆਪਣੇ ਘਰ ਕੋਲੇ ਤਾਰ ਦਿੰਦੀ ਆ ਸਿੱਧੀ, ਜੇ ਬਠਿੰਡਿਓਂ ਬੱਸ ਚੜ੍ਹਦੇ ਆ ਨਾ ਸਿੱਧੀ ਘਰ ਕੋਲੇ ਵਗ ਜਾਂਦੀ ਹੈਗੀ। ਪਰ ਆਪਾਂ ਭੁੱਚੋ ਮੰਡੀ ਉਤਰਨਾਗਾ, ਬੈਂਕ 'ਚ ਕੰਮ ਕਰਾਉਣਾਗਾ, ਫੇਰ ਜਾਵਾਂਗੇ ਘਰੇ। ਰੇਲਵੇ ਸਟੇਸ਼ਨ ਤੋਂ ਬਾਈ 1 ਕਿਲੋਮੀਟਰ ਇੱਧਰ ਨੂੰ ਤੁਰ ਕੇ ਆ ਗਏ ਆ। ਸਾਹਮਣੇ ਹੈਗਾ ਸ਼ਹੀਦ ਨੰਦ ਸਿੰਘ ਫੌਜੀ ਚੌਂਕ ਜਿਹਨੂੰ ਕਹਿ ਦਿੰਦੇ ਆ, ਤੇ ਇਧਰਲੇ ਪਾਸੇ ਜੀਤ ਰੋਡ ਰਹਿ ਗਿਆ ਬਾਈ, ਇਹਦੇ ਵੀ ਬੜੇ ਰੌਲੇ ਗੋਲੇ ਪੈਂਦੇ ਆ। ਐਦੂ ਵੱਧ ਨਹੀਂ ਬਾਈ ਤੁਰਿਆ ਜਾਣਾ ਸੀਗਾ ਤੇ ਆਪਾਂ ਇੱਥੋਂ ਬੱਸ ਵੀ ਇੱਥੋਂ ਹੀ ਚੜ੍ਹਨੀ ਹੈਗੀ। ਪਹਿਲਾਂ ਚਾਹ ਦੀ ਘੁੱਟ ਪੀ ਲਈਏ ਬਾਈ ਤੋਂ, ਫੇਰ ਆਪਾਂ ਚੱਲਦੇ ਆਂ ਭੁੱਚੋ ਮੰਡੀ ਆਪਣੇ ਪਿੰਡ ਵਾਲੀ ਬੱਸ ਚੜ੍ਹ ਕੇ। ਸਾਹਮਣੇ ਰਹਿ ਗਿਆ ਬਾਈ ਆਦੇਸ਼ ਹਸਪਤਾਲ, ਤੇ ਆਹ ਸੜਕ ਹੈਗੀ ਆਗੀ ਨੈਸ਼ਨਲ ਹਾਈਵੇ 7 ਨੰਬਰ ਹੈਗੀ। ਤੇ ਆਪਾਂ ਜਾਂਦੇ ਸੀ ਬਾਈ ਆਊਟਲੈਟ 'ਚ, ਮਿੱਤਰ ਆਪਣਾ ਹਨਾ, ਆਪਾਂ ਇੱਥੇ ਕੰਮ ਕਰਦੇ ਸੀਗੇ ਜਿੱਥੇ, ਉਹ ਆਊਟਲੈਟ ਸਾਹਮਣੇ ਹੀ ਆ ਇੱਥੇ। ਉੱਥੋਂ ਤੋਂ ਮੋਟਰਸਾਈਕਲ ਫੜ ਕੇ ਨਾ ਮੈਂ ਕਿਹਾ ਜਿਹੜੇ ਇੱਕ ਦੋ ਕੰਮ ਹੈਗੇ ਆ ਛੇਤੀ ਛੇਤੀ ਨਿਬੇੜ ਦਾਂਗੇ। ਤੇ ਮੈਨੂੰ ਲੱਗਦਾ ਆਊਟਲੈਟ 'ਚ ਜਾਣ ਤੋਂ ਪਹਿਲਾਂ ਬਈ ਆ ਸਮੁੰਦਰ ਪਾਰ ਕਰਨਾ ਪਊਗਾ। ਐਂ ਲੱਗਦਾ ਸੀਗਾ ਵੀ ਮੀਂਹ ਜਿੱਧਰ ਆਪਾਂ ਫਿਰਦੇ ਸੀਗੇ ਉਧਰ ਯੂਪੀ ਬਿਹਾਰ ਕਣੀ ਹਨਾ, ਉਧਰ ਹੀ ਮੀਂਹ ਜ਼ਿਆਦਾ ਪੈਂਦੇ ਹੈਗੇ। ਬਾਬੇ ਨੇ ਇੱਧਰ ਵੀ ਫੱਟੇ ਚੱਕੇ ਪਏ ਆ ਮੀਂਹ ਵਾਲੇ, ਸਮੁੰਦਰ ਬਣਾਇਆ ਪਿਆ ਦੇਖੋ ਚਾਰੇ ਪਾਸੇ।
ਚੱਲਦੇ ਆਂ ਬਈ ਆਪਾਂ ਫੈਕਟਰੀ ਆਊਟਲੈਟ ਦੇ ਵਿੱਚ, ਉੱਥੋਂ ਆਪਾਂ ਮੋਟਰਸਾਈਕਲ ਚੱਕਣਾਗਾ ਬਸ। ਤੇ ਬੈਂਕ ਵਾਲਾ ਕੰਮ ਆ, ਇੱਕ ਦੋ ਹੋਰ ਕੰਮ ਆ ਜਿਹੜੇ ਮਾੜੇ ਮੋਟੇ ਜੇ ਨਾਲ ਦੀ ਨਾਲ ਕਰਕੇ ਹਨਾ ਛੇਤੀ ਹੋ ਜਾਣਗੇ, ਤੇ ਫਿਰ ਆਪਾਂ ਜਿਹੜਾ ਆਪਦਾ ਅਗਲਾ ਕਿੱਤਾ ਗਾ ਉਹ ਕਰਾਂਗੇ। ਇਹ ਆ ਗਿਆ ਬਾਈ ਆਪਣਾ ਫੈਕਟਰੀ ਆਊਟਲੈਟ। ਇੱਥੇ ਆਪਾਂ ਕੰਮ ਤੇ ਲੱਗੇ ਹੁੰਦੇ ਸੀਗੇ। ਚੰਗੀ ਤਰ੍ਹਾਂ ਵਿੱਚ ਗੇੜਾ ਗੂੜਾ ਫੇਰ ਦੇਵਾਂਗੇ ਬਾਈ ਕਦੇ, ਹੁਣ ਆਪਣੇ ਕੋਲੇ ਟਾਈਮ ਥੋੜਾ ਗਾ, ਬਸ ਮੋਟਰਸਾਈਕਲ ਫੜ ਲਈਏ ਮਿੱਤਰ ਤੋਂ, ਤੇ ਨਹੀਂ ਤਾਂ ਆਪਣੇ ਇੱਥੇ ਮਿੱਤਰ ਆਲੀ ਬਥੇਰੇ ਆ ਗਏ ਹਨਾ, ਕੰਮ ਕਰਦੇ ਸੀ ਉਹਨਾਂ ਨਾਲ ਗੱਲਾਂ ਬਾਤਾਂ, ਫਿਰ ਟਾਈਮ ਜ਼ਿਆਦਾ ਲੱਗ ਜਾਊਗਾ। ਉਹਨਾਂ ਨੂੰ ਕਦੇ ਫੇਰ ਮਿਲਾਂਗੇ, ਤੇ ਫਿਰ ਆਪਾਂ ਮੋਟਰਸਾਈਕਲ ਲੈ ਲਈਏ ਬਸ ਇੱਥੋਂ। ਆ ਜਾ ਆ ਜਾ ਮਾੜਾ ਜਿਹਾ ਇੱਧਰ ਨੂੰ ਬਣਾ ਲਈਏ ਮਾੜਾ ਜਿਹਾ ਬਲੌਗ ਤੇਰੇ ਨਾਲ ਵੀ। ਤੜਕੇ ਤੜਕੇ ਬੰਗਾਰ ਪਾਤੀ। ਕੀ ਹਾਲ ਆ? ਠੀਕ ਆ?
ਵਧੀਆ ਵਧੀਆ।
ਹੈਂ ਸੰਗਦਾ ਬਾਬਾ?
ਵਧੀਆ। ਸੰਗਦਾ ਕਾਹਨੂੰ
ਹੈਂ, ਕੰਮ ਕਾਰ ਠੀਕ ਚੱਲਦਾ?
ਵਧੀਆ।
ਆ ਗਿਆ ਬਸ ਮੇਰੇ ਕੋਲ।
ਘਰੋਂ ਆਇਆ।
ਪਹੁੰਚ ਗਏ ਆ ਬਾਈ ਆਪਾਂ ਭੁੱਚੋ ਮੰਡੀ SBI bank 'ਚ। ਇੱਥੇ ਆਪਣਾ ਕੰਮ ਹੈਗਾ ਤੇ ਬਸ ਬੈਂਕ ਸਰਕਾਰੀ ਆ ਬਾਈ, ਤੇ ਬੰਦੇ ਥੋੜੇ ਜਿਹੇ ਢਿੱਲੇ ਹੀ ਹੈਗੇ ਇੱਥੋਂ ਵਾਲੇ। ਕੰਮ ਆਪਣਾ ਛੇਤੀ ਨਿਬੜ ਜੇ, ਫਿਰ ਆਪਾਂ ਜਿਹੜਾ ਅੱਗੇ ਤੁਰਦੇ ਹੋ ਜਾਈਏ। ਐ ਨਹੀਂ ਪਤਾ ਕੱਲ ਦਾ ਕਹਿ ਦੇਣ ਇਹ ਵੀ ਭਾਈ ਕੱਲ ਨੂੰ ਆਇਓ। ਬੈਂਕ 'ਚ ਆਪਾਂ ਨੂੰ ਜੀ 2.5 ਘੰਟੇ ਲੱਗ ਗਏ ਤੇ ਬਾਈਆਂ ਨੇ ਬੜਾ ਆਪਣਾ ਕੰਮ ਖਿੱਚਿਆ, ਕਿਉਂਕਿ ਬਾਈ ਜਾਣਦੇ ਸੀਗੇ, ਵੀਡੀਓ ਦੇਖਦੇ ਸੀਗੇ, ਬਾਈ ਜਾਣਦੇ ਸੀਗੇ। ਤੇ ਪਰ ਥੋੜਾ ਜਿਹਾ ਕੰਮ ਰਹਿ ਗਿਆ ਬਾਈ, ਇੱਕ ਮੈਸੇਜ ਜਾਂ ਨਹੀਂ ਆਇਆ, ਉਹ ਕੋਈ ਆਨਲਾਈਨ ਸਿਸਟਮ ਹੁੰਦਾ ਇਹਨਾਂ ਦਾ, ਉਹ ਨਹੀਂ ਆਇਆ, ਤੇ ਕੱਲ ਨੂੰ ਫੇਰ ਦੁਬਾਰੇ ਆਉਣਾ ਪਊਗਾ। ਤੇ ਹੁਣ ਇੱਕ ਹੋਰ ਜ਼ਰੂਰੀ ਕੰਮ ਕਰਾਏਗੀ ਆਪਾਂ ਇੱਥੋਂ ਬਾਈ 3-4 ਕਿਲੋਮੀਟਰ ਜਿੱਥੇ ਮੇਰਾ ਡੈਡੀ ਬਾਈ ਕੰਮ ਕਰਦਾਗਾ ਉੱਥੇ ਜਾਏਗੇ, ਕਿਉਂਕਿ ਉਹ ਬਾਈ ਤੜਕੇ 7 ਵਜੇ ਘਰੋਂ ਵਗ ਜਾਂਦਾ ਤੇ ਫਿਰ ਆਥਣੇ 7 ਵਜੇ ਆਉਂਦਾਗਾ, ਤੇ ਐ ਨਹੀਂ ਪਤਾ ਹੋਰ ਕੋਈ ਕੰਮ ਹੋ ਜੇ, ਮਾਨਸਾ ਵੀ ਜਾਣਾ ਸੀ ਥੋੜਾ ਜਿਹਾ ਕੰਮ, ਤੇ ਜਾ ਹੀ ਆਈਏ, ਕੱਢ ਆਈਏ ਗੇੜਾ ਬਾਈ। ਸਾਹਮਣੇ ਆ ਗਿਆ ਜੀ ਇਹ ਗੋਦਾਮ ਬਾਲਾ ਜੀ ਵਾਲਿਆਂ ਦਾ। ਇੱਥੇ ਬਾਈ ਆਪਣਾ ਡੈਡੀ ਕੰਮ ਕਰਦਾਗਾ, ਤੇ ਮੈਂ ਕਿਹਾ ਜਾਂਦੇ ਜਾਂਦੇ ਪਹਿਲਾਂ ਇੱਧਰ ਜਾ ਹੀ ਆਈਏ, ਬਾਕੀ ਦੇ ਕੰਮ ਧੰਦੇ ਹਜੇ ਹੋਰ ਬਥੇਰੇ ਹੈਗੇ, ਪਹਿਲਾਂ ਇੱਧਰ ਹੀ ਗੇੜਾ ਕੱਢ ਜੀਏ ਡੈਡੀ ਕੋਲੇ, ਕਿਉਂਕਿ ਹੁਣ ਤੜਕੇ ਦਾ ਇੱਥੇ ਆਇਆ 7 ਵਜੇ ਦਾ ਤੇ ਆਥਣੇ 7 ਵਜੇ ਘਰੇ ਜਾਊਗਾ, ਉਦੋਂ ਮੈਂ ਕਿਹਾ ਹਨੇਰਾ ਜਿਹਾ ਹੋ ਜਾਊਗਾ ਤੇ ਆਪਾਂ ਨੂੰ ਵੀ ਨਹੀਂ ਪਤਾ ਫਿਰ ਕੋਈ ਇੱਕ ਦੋ ਹੋਰ ਵੀ ਕੰਮ ਆ ਬਾਈ ਆਪਾਂ ਨੂੰ, ਇੱਕ ਮਾਨਸਾ ਜਾਣਾ, ਵੱਡੀ ਮਾਨਸਾ, ਤੇ ਆਪਣਾ ਹਨਾ YouTube ਵਾਲਾ ਤੇ Facebook ਵਾਲਾ ਪੇਜ ਆ ਹੁੰਦਾ ਨਾ, ਇਹ ਦਿਖਾ ਕੇ ਆਉਣਾ ਉੱਥੇ ਕਿਸੇ ਬਾਈ ਨੂੰ। ਤੇ ਇੱਕ ਸਲਾਹ ਬਣਾਈ ਜਾਂਦੇ ਸੀਗੇ ਤੇ ਬਾਈ ਗੁਰੂ ਬਰਾੜ ਕੋਲੇ ਵੀ ਜਾ ਆਏਗੇ, ਉਹਨੂੰ ਬਿਨਾਂ ਦੱਸੇ ਹੀ ਜਾ ਆਏਗੇ। ਇੱਥੇ ਆਪਣੇ ਨੇੜੇ ਹੀ ਪੈ ਜਾਂਦਾ ਸੂਰਤੀਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਤੇ ਕੱਲ ਨੂੰ ਬੈਂਕ ਦੇ ਵਿੱਚ ਵੀ ਆਉਣਾਗਾ, ਇਸ ਕਰਕੇ ਫਿਰ ਕੰਮ ਵਾਹਵਾ ਗੇ ਤੇ ਮੈਂ ਕਿਹਾ ਜਾ ਹੀ ਆਈਏ ਡੈਡੀ ਕੋਲੇ ਪਹਿਲਾਂ ਭੱਜ ਕੇ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਖਮਣੀ।
ਠੀਕ ਹੈ ਲਵੀ, ਬਹੁਤ ਧੰਨਵਾਦ। ਦੁਬਾਰੇ ਚੜ੍ਹ ਗਏ ਫਿਰ ਆਪਾਂ ਬੱਸ। ਮੋਟਰਸਾਈਕਲ ਬਾਈ ਆਊਟਲੈਟ ਵਾਲੇ ਮੁੰਡੇ ਦਾ ਆਪਾਂ ਉਹਦੇ ਹਵਾਲੇ ਕਰਤਾ, ਫੇਰ ਚੜ੍ਹਦੇ ਆ ਹੁਣ ਬੱਸ ਪਿੰਡ ਕਣੀ ਨੂੰ। ਟਾਈਮ ਬਾਈ 4 ਵੱਜ ਗਏ ਤੇ ਆਪਾਂ ਆ ਗਏ ਆਪਣੇ ਪਿੰਡ ਚੱਕ ਰਾਮ ਸਿੰਘ ਵਾਲਾ। ਬਠਿੰਡੇ ਤੋਂ ਵੈਸੇ ਤਾਂ ਬਾਈ 20 ਕਿਲੋਮੀਟਰ ਪੈਂਦਾ ਗਾ ਤੇ ਸਿੱਧੀ ਬੱਸ ਤੇ ਇੱਕ ਕੁ ਘੰਟਾ ਲੱਗਦਾ ਬੱਸ ਤੇ ਆਪਾਂ ਨੂੰ, ਪਰ 4 ਵੱਜ ਗਏ ਇੱਧਰ ਉੱਧਰ ਹੁੰਦਿਆਂ ਨੂੰ, ਕੰਮ ਧੰਦੇ ਕਰਦਿਆਂ ਨੂੰ। ਤੇ ਗਲੀ ਨੰਬਰ ਵੀ ਲਿਖਿਆ ਹੋਇਆ ਗਾ 15 ਤੋਂ ਲੈ ਕੇ 21, ਪਰ ਪਿੰਡਾਂ 'ਚ ਤਾਂ ਬਾਈ ਕਿਹੜੇ ਨੰਬਰ ਹੁੰਦੇ ਹੈਗੇ, ਸਿੱਧੇ ਹੀ ਹੁੰਦੀਆਂ, ਧੰਨੇ ਵਾਲੀ ਗਲੀ 'ਚ ਆ ਜਾ, ਇੱਧਰਲੀ 'ਚ ਆ ਜਾ। ਤੇ ਇਹ ਮੋੜ ਆ ਬਾਈ ਜਿਹੜਾ, ਇਹਦੇ ਨਾਲ ਚਾਰ ਨਾਂ ਗੇ। ਸਾਹਮਣੇ ਮੱਲ ਕਾ ਘਰ ਹੈ, ਮੱਲਕੇ ਵਾਲੇ ਮੋੜ ਤੇ ਆ ਜਾਓ ਭਾਈ, ਐਂ ਕਹਿ ਦਿੰਦੇ ਆ। ਇੱਧਰ ਪਿੱਛੇ ਆਰਓ ਹੈਗਾ, ਆਰਓ ਵਾਲੇ ਮੋੜ ਤੇ ਵੀ ਕਹਿ ਦਿੰਦੇ ਆ, ਤੇ ਇਹ ਪਿੱਪਲ ਵਾਲਾ ਵੀ ਕਹਿ ਦਿੰਦੇ ਆ, ਪਿੱਪਲ ਆ ਸਾਹਮਣੇ। ਇਧਰਲੇ ਪਾਸੇ ਬਾਈ ਕੁੰਡੀ ਕਾ ਘਰ ਹੈ, ਇਹ ਆ ਨਾ, ਕੁੰਡੀ ਵਾਲੇ ਮੋੜ ਤੇ ਆ ਜਾ, ਐਂ ਵੀ ਕਹਿ ਦਿੰਦੇ ਆ। ਚੱਲਦੇ ਆ ਹੁਣ ਆਪਾਂ ਆਪਣੇ ਮਹਿਲ 'ਚ, ਦਿਖਾਉਣੇ ਆ ਤੁਹਾਨੂੰ ਆਪਣਾ ਘਰ ਬਾਰ ਅੱਜ। ਆ ਜਾਂਦਾ ਬਾਈ ਗ੍ਰੈਂਡ ਟਰੰਕ ਰੋਡ ਆਪਣੇ ਘਰ ਕਣੀ ਨੂੰ। ਤੇ ਇੱਕ ਗੱਲ ਆ ਬਾਈ, ਬੰਦਾ ਜਿੱਥੇ ਮਰਜ਼ੀ ਰਹੀ ਜਾਵੇ, ਜਿੰਨੇ ਮਰਜ਼ੀ ਨਜ਼ਾਰਿਆਂ 'ਚ ਹੋਵੇ, ਪਰ ਜਿੱਥੇ ਬੰਦਾ ਜੰਮਿਆ ਗਾ ਹਨਾ, ਪਲਿਆ ਗਾ, ਖੇਡਿਆ ਕੁੱਦਿਆ, ਜਦੋਂ ਉੱਥੇ ਆ ਜਾਂਦਾ ਨਾ, ਮਨ ਨੂੰ ਐ ਸ਼ਾਂਤੀ ਮਿਲ ਜਾਂਦੀ ਆ ਵੀ ਨਜ਼ਾਰਾ ਆ ਗਿਆ। ਪਿੰਡ ਬਿਨਾਂ ਕਾਹਨੂੰ ਕਿਸੇ ਪਾਸੇ ਜੀ ਲੱਗਦਾ ਗਾ। ਤੇ ਆਹ ਘਰ ਹੈਗਾ ਜੀ ਆਪਣੀ ਮਾਸੀ ਦਾ ਘਰ ਹੈਗਾ। ਮਾਤਾ ਦੋਨੇ ਭੈਣਾਂ ਗੀਆਂ ਦੋਨੇ ਕਿਵੇਂ। ਇਧਰਲੇ ਪਾਸੇ ਕਹਿੰਦੇ ਬਾਈ ਉਦੋਂ ਲੋਕ ਬੜੇ ਚੰਗੇ ਸੀ, ਜਦੋਂ ਐਸ ਮਹਿਲ ਦੇ ਮੂਹਰੇ ਪੱਲੀ ਸੀਗੀ, ਉਦੋਂ ਲੋਕ ਬੜੇ ਚੰਗੇ ਸੀਗੇ। ਤੇ ਪਿੰਡ ਦੇ ਤਾਂ ਬਾਈ ਗਹੀਰਾਂ ਤੋਂ ਪਛਾਣ ਆ ਜਾਂਦੀ ਹੈ, ਪਰ ਜੇ ਆਪਣੇ ਘਰੇ ਕਿਸੇ ਨੇ ਆਉਣਾ ਹੋਵੇ ਤਾਂ ਆਪਣੀ ਬਾਈ ਰੂੜੀਆਂ ਤੋਂ ਪਛਾਣ ਆ ਜੂਗੀ। ਘਰ ਦੇ ਮੂਹਰੇ ਵਧੀਆ ਰੂੜੀਆਂ ਗੀਆਂ ਤੇ ਕਹਿ ਦਿਓ ਬਾਈ ਘਰ ਦੇ ਮੂਹਰੇ ਰੂੜੀਆਂ, ਬਿੱਟੂ ਕੇ ਘਰੇ ਜਾਣਾ ਗਾ, ਤੇ ਨਾਲ ਦੀ ਨਾਲ ਦੱਸ ਦੇਣਗੇ। ਸਾਹਮਣੇ ਬਾਈ ਆਪਣੇ ਧੰਨ ਧੰਨ ਮਾਈ ਵੀਰੋ ਭਾਈ ਭਗਤੂ ਜੀ ਦਾ ਗੁਰਦੁਆਰਾ ਸਾਹਿਬ ਹੈਗਾ। ਬਹੁਤ ਬਾਈ ਮੰਨਤ ਹੈਗੀ ਇੱਥੇ ਆਪਣੇ, ਉੱਥੇ ਵੀ ਜਾਵਾਂਗੇ। ਤੇ ਇਧਰਲੇ ਪਾਸੇ ਜੀ ਚੀਨੂ ਖੜਾ ਗਾ। ਇਹਨੂੰ ਮਾਤਾ ਕਦੇ ਚੀਨੂ ਕਹਿ ਦਿੰਦੀ ਆ ਤੇ ਕਦੇ ਕਹਿੰਦੀ ਆ ਮੀਨੂ, ਕਦੇ ਕੁਛ ਕਦੇ ਕੁਛ, ਜਿਹੜਾ ਨਾਂ ਮਤਲਬ ਮੂੰਹ ਤੇ ਆ ਜਾਂਦਾ ਜ਼ਬਾਨ ਤੇ ਹਨਾ, ਉਹੀ ਨਾਂ ਇਹਦਾ ਲੈ ਦਿੰਦੀ ਆ।
ਇਧਰਲੇ ਪਾਸੇ ਜੀ ਮੱਝ ਆਪਣੀ, ਹਾਂ ਨਾ ਪਛਾਣਦੀ ਨਹੀਂ। ਤੇ ਆ ਬਾਈ ਇੱਕ ਗਾਂ ਗਈ ਆਪਣੇ। ਇਹ ਬਾਈ ਆਪਾਂ ਨੂੰ ਨਾ ਆਪਣਾ ਮਿੱਤਰ ਹੈਗਾ ਬੱਬੂ, ਨਾਲ ਦੇ ਪਿੰਡ ਤੋਂ ਆ, ਚੱਕ ਫਤਿਹ ਸਿੰਘ ਵਾਲੇ ਤੋਂ। ਆਪਣੀ ਇੱਕ ਝੋਟੀ ਮਰ ਗਈ ਸੀਗੀ, ਸੂਣ ਵਾਲੀ ਸੀਗੀ ਉਹ, ਤੇ ਫਿਰ ਆਪਾਂ ਨੂੰ ਇਹਦਾ ਛੋਟਾ ਜਿਹਾ ਬੱਚਾ ਸੀਗਾ ਉਦੋਂ, ਇਹ ਬੱਚੀ ਸੀਗੀ ਛੋਟੀ ਜੀ ਉਦੋਂ ਆਪਾਂ ਨੂੰ ਇਹ ਉਹਨੇ ਦਿੱਤੀ ਸੀਗੀ। ਤੇ ਇਹ ਤੋਂ ਬਾਅਦ ਮਾਤਾ ਨੇ ਇਹਦੀ ਸਾਂਭ ਸੰਭਾਲ ਕਰੀ, ਪਾਲੀ ਪੂਲੀ ਭਾਈ, ਤੇ ਹੁਣ ਇਹ ਵਧੀਆ ਦੁੱਧ ਦਿੰਦੀ ਆ 10-12 ਲੀਟਰ। ਪੱਖਾ ਲਾਇਆ ਪਿਆ ਗਾ ਮੱਝਾਂ ਨੂੰ ਇਧਰਲੇ ਪਾਸੇ।
ਨਿੱਕੀ ਜਾਂਦੀ ਤੜਕੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹਾਂ ਠੀਕ ਆ, ਤੂੰ ਠੀਕ ਆ?
ਹਾਂ ਠੀਕ ਹੈ, ਵਧੀਆ ਹੈ। ਹੋਰ ਸਾਰੇ ਠੀਕ ਹੈ ਨਾ?
ਸਾਰੇ ਠੀਕ ਆ।
ਸੰਦੀਪ ਵਰਗੇ
ਇਨਫੈਕਸ਼ਨ ਹੋ ਗਈ ਸੀ ਬਾਈ ਮਾਤਾ ਨੂੰ, ਤੇ ਜਦੋਂ ਇਨਫੈਕਸ਼ਨ ਹੋਈ ਨਾ, ਪਤਾ ਕੀ ਕਹਿੰਦੀ ਹੁੰਦੀ ਆ ਫੋਨ ਤੇ, ਫੈਕਸ਼ਨ ਹੋਈ ਪਈ ਆ ਮੈਨੂੰ। ਠੀਕ ਆ ਹੁਣ ਇਨਫੈਕਸ਼ਨ?
ਤੇ ਹਾਂ ਵਧੀਆ ਪੁੱਤ, ਸੰਦੀਪ ਨੂੰ ਲਿਆਉਂਦਾ ਇਹਨੂੰ ਵੀ ਆ ਦੂਜੇ ਨੂੰ।
ਹਾਂ ਆਉਣਗੇ ਸਾਰੇ ਹੀ ਆਉਣਗੇ, ਸਾਰੇ ਹੀ ਆਉਣਗੇ। ਤੇ ਇਧਰਲੇ ਪਾਸੇ ਜੀ ਆਪਣੇ ਘਰੇ ਲੱਗਿਆ ਗਾ ਤੂਤ, ਤੂਤ ਦਾ ਦਰਖਤ, ਜਿਵੇਂ ਸਾਨੂੰ ਕਿਹਾ ਸੀਗਾ ਆਪਣੇ ਘਰੇ 2-3 ਦਰਖਤ ਵੀ ਹੈਗੇ ਹੈਗੇ। ਇਧਰਲੇ ਪਾਸੇ ਬਾਈ ਅਮਰੂਦਾਂ ਦਾ ਬੂਟਾ ਜਿਹੜਾ ਭਰਿਆ ਪਿਆ ਅਮਰੂਦਾਂ ਨਾਲ, ਪੱਕਦੇ ਘੱਟ ਆਗੇ, ਲੱਗਦੇ ਤਾਂ ਬਹੁਤ ਆਗੇ, ਕੁਛ ਬਸ ਖਰਾਬ ਜੇ ਹੋ ਜਾਂਦੇ ਹੈਗੇ। ਅਮਰੂਦ ਬਹੁਤ ਲੱਗੇ ਪਏ। ਤੇ ਇੱਧਰ ਸਫੈਦਾ, ਇੱਥੇ ਇੱਕ ਨਿੰਮ ਸੀਗਾ ਬਾਈ, ਉਦੋਂ ਆਹ ਜਦੋਂ ਬਾਥਰੂਮ ਬਣਾਇਆ ਨਾ ਤੇ ਉਦੋਂ ਉਹ ਪੱਟਤਾ ਸੀਗਾ, ਫਿਰ ਇਹ ਤੋਂ ਬਾਅਦ ਆ ਸਫੈਦਾ ਲਾਇਆ ਸੀਗਾ ਵੀ ਇੱਕ ਨਿੰਮ ਪੱਟਿਆ ਗਿਆ ਤੇ ਉਹਦੀ ਥਾਂ ਤੇ ਚੱਲ ਕੁਛ ਹੋਰ ਲੱਗ ਜੇ। ਇੱਧਰ ਆਪਣਾ ਮਹਿਲ ਬਾਈ। ਮਾਤਾ ਕਿੰਨੇ ਸਾਲ ਹੋ ਗਏ ਆਪਣੇ ਘਰ ਨੂੰ? ਹੋ ਗਏ 30 ਸਾਲ?
ਹੋਰ 30 ਸਾਲ ਹੋ ਗਏ ਹੋਣਗੇ।
ਹਾਂ 30 ਕੁ ਸਾਲ ਤਾਂ ਹੋ ਗਏ ਹਨਾ, ਇੰਨੇ ਕੁ ਤਾਂ। ਫਿਰ ਵੀ ਓਕੇ ਰਿਪੋਰਟ ਪਿਆ ਹੈਗਾ ਵਧੀਆ ਬਾਬੇ ਦੀ ਮਿਹਰ ਨਾਲ। ਤੇ ਇਧਰਲੇ ਪਾਸੇ ਬਾਈ ਆਪਣੀ ਰਸੋਈ ਆ ਗਈ, ਕੰਧੋਲੀ ਕੱਢੀ ਹੋਈ ਆ। ਇਹ ਕੰਧੋਲੀ ਨਾ ਥੋੜੀ ਜਿਹੀ ਉਹਨੇ ਆ ਤੂਤ ਨੇ ਜੜਾਂ ਨਾਲ ਚੱਕੀ ਗਈ ਇਹ, ਤਾਂ ਹੀ ਆਹ ਤਰੇੜ ਜੀ ਆਈ ਪਈ ਹੈਗੀ। ਚਲੋ ਕੁਛ ਨਹੀਂ ਹੁੰਦਾ, ਇਹੀ ਆਪਣੀ ਰਸੋਈ ਆ ਜੀ। ਤੇ ਜਦੋਂ ਮੀਂਹ ਕਣੀ ਨਹੀਂ ਹੁੰਦਾ ਉਦੋਂ ਗੈਸ ਇੱਥੇ ਧਰ ਲਈਦਾ ਗਾ, ਤੇ ਜਦੋਂ ਮੀਂਹ ਕਣੀ ਆ ਜਾਂਦਾ ਗਾ ਤੇ ਫਿਰ ਉਹ ਉਧਰ ਸਾਹਮਣੇ ਜਿਹੜਾ ਪਿਆ ਹੁਣ ਮਾਤਾ ਕਰੀ ਜਾਂਦੀ ਦਾਲ ਤੱਤੀ ਕਰੀ ਜਾਂਦੀ ਹੈਗੀ। ਤੜਕੇ ਦੀਆਂ ਰੋਟੀਆਂ ਮੈਨੂੰ ਐ ਸੀ ਬਾਈ ਵੀ ਟਾਈਮ ਨਾਲ ਬਠਿੰਡੇ ਉਤਰ ਗਏ ਰੇਲ ਗੱਡੀ ਤੋਂ, ਤੇ ਹੁਣ ਵਗ ਜਾਂਦੇ ਆ ਘਰੇ, ਘਰੇ ਜਾ ਕੇ ਖਾਵਾਂਗੇ। ਤੇ ਪਰ ਉਹੀ 4 4:30 ਵੱਜ ਗਏ। ਤੇ ਸਾਹਮਣੇ ਬਾਈ 3 ਕਮਰੇ ਆ, ਇੱਕ ਉਹ ਕਮਰਾ ਆਪਣਾ ਪੇਟੀਆਂ ਵਾਲਾ ਕਹਿ ਦਿੰਦੇ ਆ ਜਿਵੇਂ ਪਿੰਡਾਂ ਵਾਲੇ, ਉਹ 'ਚ ਇੱਕ ਦੋ ਪੇਟੀਆਂ। ਤੇ ਇੱਧਰ ਫਰਿੱਜ ਫਰੁੱਜ ਜਿਹਾ ਪਿਆ ਗਾ, ਇਧਰਲੇ ਪਾਸੇ ਬੈਠਕ ਆ ਭਾਈ ਸੌਣ ਸੂਣ ਵਾਲੀ, ਮੂਹਰੇ ਮੱਛਰ ਮੁੱਛਰ ਤੋਂ ਉਹ ਜਾਲੀ ਵਾਲਾ ਗੇਟ ਲੱਗਿਆ ਹੋਇਆ ਗਾ।
ਤੇ ਬੜਾ ਸੋਹਣਾ ਬਈ ਆਪਣਾ ਘਰ ਹੈਗਾ, ਆਪਾਂ ਆਪ ਹੀ ਤਾਰੀਫ ਕਰ ਲੈਂਦੇ ਹੈਗੇ। ਤੇ ਕਿਉਂਕਿ ਬਈ ਇਹ 30 ਸਾਲ ਹੋ ਗਏ ਮੀਂਹ ਕਣੀ ਤੋਂ ਬਚਾਉਂਦਾ ਗਾ, ਸਾਰੇ ਕਾਸ ਤੋਂ ਵਧੀਆ ਆਰਾਮ ਦੀ ਨੀਂਦ ਆਉਂਦੀ ਹੈਗੀ, ਕੋਈ ਚੱਕਰ ਨਹੀਂ ਬਾਬੇ ਦੀ ਕਿਰਪਾ ਨਾਲ। ਤੇ ਵਧੀਆ ਰੋਟੀ ਘਰੇ ਪੱਕਦੀ ਹੈਗੀ। ਤੇ ਬਾਕੀ ਬਾਬਾ ਭਲੀ ਕਰੇ ਸਾਰਿਆਂ ਤੇ, ਮਿਹਰ ਭਰੇ ਹੱਥ ਰੱਖੇ। ਹਾਂ ਲੈ, ਤੇਰੇ ਵਾਸਤੇ ਸੇਬ ਲੈ ਕੇ ਆਇਆ ਸੀ।
ਪਾਣੀ ਲਿਆਵਾਂ?
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਤੇ ਕੱਲ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਕੱਲ ਨੂੰ ਦੇਖਦੇ ਆ ਬਾਈ ਆਪਣੇ ਕੋਲ ਜੇ ਟਾਈਮ ਲੱਗਿਆ ਤੇ ਬੈਂਕ ਦੇ ਕੰਮ ਤੋਂ ਬਾਅਦ ਤਾਂ ਗੁਰਬਰਾੜ ਕੋਲੇ ਜਾਏਗੇ। ਇੱਥੋਂ ਸੂਰਤੀਆ ਕੋਈ ਬਾਹਲੀ ਦੂਰ ਨਹੀਂ ਹੈਗਾ, ਇੱਥੋਂ ਤਲਵੰਡੀ ਆਪਣੇ ਲਾਗੇ ਤਾਗੇ ਜੀ ਪੈ ਜਾਂਦਾ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਤੇ ਹੋ ਸਕਦਾ ਫਿਰ ਆਪਾਂ ਨੂੰ ਨਾਲ ਹੀ ਇੱਧਰ ਪਹਿਲਾਂ ਮਾਨਸਾ ਵੀ ਜਾਏਗੇ, ਮਾਨਸਾ ਵੀ ਮਾੜਾ ਮੋਟਾ ਜਿਹਾ ਕੰਮ ਹੈਗਾ ਇਹਦੇ ਹੀ, ਇਸੇ ਦੇ ਹੀ ਕੰਮ ਹੈਗਾ ਫੇਸਬੁੱਕ YouTube ਦਾ, ਤੇ ਫਿਰ ਉੱਧਰ ਜਾ ਆਵਾਂਗੇ, ਦੋਨੇ ਪਾਸੇ ਗੇੜੇ ਗੂੜੇ ਜੇ ਕੱਢ ਆਵਾਂਗੇ, ਟਾਈਮ ਦੇ ਹਿਸਾਬ ਨਾਲ ਹੈਗਾ। ਤੇ ਹੁਣ ਲੱਗਿਆ ਜੀ ਆਪਾਂ ਸੌਣ। ਅੱਜ ਪਿੰਡ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।